ਦਾ ਰਾਤੀ ਢਾਈ ਵਜੇ ਬਾਰਡਰਾਂ ਤੋਂ ਚੱਕਣ। ਉਹ ਬੜਾ ਸਖਤ ਆ ਪਹਿਰਾ ਬੀਐਸਐਫ ਦਾ, ਪੈਂਦਾ ਮੌਤ ਨੂੰ ਘਚਾਨੀ ਦੇ ਕੇ ਚੱਕਣ। ਉਹ ਪੰਜ ਫੁੱਟ ਤੋਂ ਬਲੱਡ ਗੋਲੀ ਖਿੱਚਦਾ ਤੇ ਪੈਂਦੀ ਸੀਨੇ ਵਿੱਚ ਜਰਨੀ। ਆ ਮਜਬੂਰੀਆਂ ਕਰਾਉਂਦੀਆਂ ਨੇ ਜੱਟੀਏ ਨੀ ਸੌਖੀ ਨੀ ਬਲੈਕ ਕਰਨੀ, ਉਹ ਸੌਖੀ ਨੀ ਬਲੈਕ ਕਰਨੀ ਹੋ। ਉਹ ਇੱਕ ਵਿਕੇ ਨਾ ਫਸਲ ਜ਼ਿਮੀਂਦਾਰ ਦਾ, ਚਿੱਟਾ ਵਿਕਦਾ ਗ੍ਰਾਮ ਤਿੰਨ ਹਜ਼ਾਰ ਦਾ। ਉਹ ਜੱਟ ਸਾਰੇ ਕਰਜ਼ਾਈ ਹੋਈ ਜਾਂਦੇ ਆ, ਪੂਰਾ ਹੱਥ ਵਿੱਚ ਲੋਟੂ ਸਰਕਾਰ ਦਾ। ਪਹਿਲਾਂ ਵੇਚਦੇ ਤੇ ਫੇਰ ਪੀਣ ਗਿੱਝਦੇ ਤੇ ਉਜੜਦੇ ਜਾਂਦੇ ਘਰ ਨੀ। ਆ ਮਜਬੂਰੀਆਂ ਮਜਬੂਰੀਆਂ ਕਰਾਉਂਦੀਆਂ ਨੇ ਜੱਟੀਏ ਨੀ ਸੌਖੀ ਨੀ ਬਲੈਕ ਕਰਨੀ, ਉਹ ਸੌਖੀ ਨੀ ਬਲੈਕ ਕਰਨੀ ਹੋ। ਠੀਕ ਆ।
ਬਹੁਤ ਵਧੀਆ।